ਲੁਧਿਆਣਾ ਦੇ ਵਿੱਚ ਕਿਸਾਨ ਮੇਲੇ ਦਾ ਪਹਿਲਾ ਦਿਨ ਆਗਾਜ਼ ਹੈ ਤੇ ਲੋਕ ਖਰੀਦੀ ਕਰਕੇ ਜਾ ਰਹੇ ਨੇ ਤੇ ਕਿਸਾਨ ਜਿਹੜੇ ਨੇ ਖਰੀਦੀ ਕਰਕੇ ਜਾ ਰਹੇ ਨੇ। ਤੇ ਤੁਸੀਂ ਦੇਖ ਸਕਦੇ ਹੋ ਕਿ ਵੱਖ-ਵੱਖ ਤਰੀਕੇ ਦੇ ਜਿਹੜੇ ਹਾਰਵੈਸਟਰ ਨੇ ਜਾਂ ਕਿਸਾਨੀ ਜਿਹੜੇ ਉਪਕਰਨ ਹੈ, ਉਹ ਜਿਹੜੇ ਨੇ ਕਿਸਾਨ ਜਿਹੜੇ ਖਰੀਦ ਕੇ ਜਾ ਰਹੇ ਨੇ, ਕਿਸਾਨ ਵੀਰ ਆ ਰਹੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਂ ਆਪਣਾ?
ਹਰਦੇਵ ਸਿੰਘ ਢੋਲਣ ਬਾਈ ਜੀ।
ਹਰਦੇਵ ਜੀ, ਕਿ ਕਿਸਾਨ ਮੇਲੇ ਦਾ ਪਹਿਲਾ ਦਿਨ ਦਾ ਆਗਾਜ਼ ਹੈ, ਕਿਹੋ ਜਿਹਾ ਮਾਹੌਲ ਲੱਗ ਰਿਹਾ?
ਦੇਖੋ, ਮੈਂ ਸਮਝਦਾ ਇਹ ਜਿਹੜੀ ਬਹੁਤ ਵਧੀਆ ਗੱਲ ਆ, ਜਿਹੜਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਆ, ਇਹ ਸਾਡੇ ਉੱਤਰੀ ਭਾਰਤ ਦਾ ਇੱਕ ਮਾਣ ਆ। ਜਿਹੜਾ ਅਸੀਂ ਜਿੱਥੇ ਖੜ੍ਹੇ ਹਾਂ ਅੱਜ, ਪੰਜਾਬ ਐਰੀ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ 'ਚ ਖੜ੍ਹੇ ਹਾਂ ਜਿੱਥੇ, ਇਹ ਕਿਸਾਨਾਂ ਲਈ ਇੱਕ ਬਹੁਤ ਵੱਡੀ ਗੱਲ ਆ ਕਿ ਇੱਥੇ ਸਾਨੂੰ ਚਾਨਣ ਮੁਨਾਰਾ ਹੈ ਕਿਸਾਨਾਂ ਦਾ, ਜਿਹੜਾ ਉਹਨਾਂ ਨੂੰ ਬਹੁਤ ਜ਼ਿਆਦਾ ਖੇਤੀਬਾੜੀ ਸੰਬੰਧੀ ਜਾਗਰੂਕ ਕਰਦਾ, ਸਮੇਂ-ਸਮੇਂ 'ਤੇ ਬੀਜਾਂ ਪ੍ਰਤੀ, ਕੀਟਨਾਸ਼ਕਾਂ ਪ੍ਰਤੀ, ਹਰੇਕ ਚੀਜ਼ ਲਈ ਉਹਨੂੰ ਜਾਗਰੂਕ ਕਰਦਾ ਇਹ। ਤਾਂ ਇੱਥੇ ਜਿਹੜੇ ਡਾਕਟਰ ਨੇ ਉਹ ਦੱਸਦੇ ਨੇ ਕਿ ਧਰਤੀ 'ਚ ਸਾਨੂੰ ਕਿਹੜੀ ਚੀਜ਼ ਦੀ ਲੋੜ ਆ, ਕਦੋਂ ਪਾਉਣੀ ਚਾਹੀਦੀ ਹੈ, ਸਾਨੂੰ ਕਿਹੜੀ ਸਪਰੇਅ ਕਰਨੀ ਚਾਹੀਦੀ ਹੈ, ਕਿਹੜੀ ਖਾਦ ਪਾਉਣੀ ਚਾਹੀਦੀ ਆ। ਸੋ ਇਸ ਕਰਕੇ ਇਹ ਜਿਨ੍ਹਾਂ ਚੀਜ਼ਾਂ ਦੀ ਅੱਜ ਲੋੜ ਆ ਸਾਨੂੰ ਕਿਸਾਨੀ ਨੂੰ, ਮੈਂ ਸਮਝਦਾ ਵੀ ਇਹ ਇੱਕ ਬਹੁਤ ਹੀ ਵਧੀਆ ਉਪਰਾਲਾ ਇਹਨਾਂ ਦਾ ਇਸ ਮੇਲੇ ਦਾ। ਇੱਥੇ ਹਰੇਕ ਕਿਸਾਨ ਨੂੰ ਆਉਣਾ ਚਾਹੀਦਾ, ਉਹਨਾਂ ਨੂੰ ਕੁਛ ਨਾ ਕੁਛ ਇੱਥੋਂ ਜ਼ਰੂਰ ਸਿੱਖਣਾ ਚਾਹੀਦਾ ਆ ਕੇ।
ਲੱਗਦਾ ਐਤਕੀ PAU ਨੇ ਨਵੀਂ ਖੋਜ ਕੱਢੀ ਹੈ ਕਿ ਜਿਹੜੀ ਅਸੀਂ ਪਰਾਲੀ ਦਾ ਕਿਸਾਨ ਰੌਲਾ ਪਾਉਂਦਾ ਕਿ ਸਾਨੂੰ ਪਰਾਲੀ ਜਾਲਣੀ ਪੈਣੀ, ਉਹਦੇ ਲਈ ਬਾਇਓਗੈਸ ਪਲਾਂਟ ਦਾ ਉਪਕਰਨ ਕੱਢਿਆ ਕਿ ਬਾਇਓਗੈਸ ਪਲਾਂਟ ਲਾਓ ਤੇ ਜਿਹੜਾ ਸੱਤਰ ਤੋਂ ਪਝੱਤਰ ਪਰਸੈਂਟ ਤੁਸੀਂ ਡੀਜ਼ਲ ਆਪਣੇ ਟਰੈਕਟਰ 'ਚ ਪਾਓ ਤੇ ਬਾਕੀ ਜਿਹੜੀ ਉਹਦੀ ਗੈਸ ਬਣੀ ਹੋਈ ਉਹ ਪਾ ਕੇ ਤੁਸੀਂ ਆਪਣਾ ਟਰੈਕਟਰ ਚਲਾ ਸਕਦੇ ਹੋ। ਇਹ ਕਿਸਾਨਾਂ ਲਈ ਲਾਹੇਵੰਦ ਨਿਕਲੂਗਾ ਹੁਣ।
ਦੇਖੋ, ਕਹਿੰਦੇ ਹੱਥ ਕੰਗਣ ਨੂੰ ਆਰਸੀ ਕੀ, ਪੜ੍ਹੇ ਲਿਖੇ ਨੂੰ ਫਾਰਸੀ ਕੀ। ਕਹਿੰਦਾ ਨਾਈਆ ਵਾਲ ਕਿੱਡੇ ਕਿੱਡੇ ਕਾ, ਕਹਿੰਦਾ ਥੋੜ੍ਹਾ ਜਿਹਾ ਠਹਿਰ ਜਾ, ਮੂਹਰੇ ਆ ਜਾਣੇ ਆ। ਕਿਸੇ ਨੂੰ ਬਾਹਲਾ ਦੱਸਣ ਦੀ ਲੋੜ ਨਹੀਂ ਹੁੰਦੀ। ਜਦੋਂ ਕਿਸਾਨ ਤਜਰਬਾ ਕਰਦਾ, ਕਿਸਾਨ ਇਹਨਾਂ ਤੋਂ ਵੀ ਸਿਆਣਾ ਹੁੰਦਾ, ਕਿਉਂਕਿ ਉਹਨੇ ਜ਼ਮੀਨ ਦੇ ਵਿੱਚ ਆਪਣੀ ਸਾਰੀ ਜ਼ਿੰਦਗੀ ਗੁਜ਼ਾਰੀ ਹੁੰਦੀ ਆ। ਸੋ ਇਸ ਕਰਕੇ ਆਪਾਂ ਇਹਦੇ ਆਉਣ ਵਾਲੇ ਸਮੇਂ 'ਚ ਦੇਖਾਂਗੇ ਵੀ ਇਹਦੇ ਲਾਹੇ ਦੇ ਵਿੱਚ ਕੀ ਲਾਹਾ ਮਿਲਦਾ ਜਾਂ ਨੁਕਸਾਨ ਹੁੰਦਾ। ਜੇ ਹਾਂ, ਜੇ ਇਹਦੇ 'ਚ ਕੋਈ ਆਸ ਦੀ ਕਿਰਨ ਜਾਗੀ ਆ, ਮੈਂ ਸਮਝਦਾ ਬਹੁਤ ਵੱਡੀ ਗੱਲ ਆ। ਇਹ ਪ੍ਰਦੂਸ਼ਣ ਤੋਂ ਮੁਕਤੀ ਹੁੰਦੀ ਆ, ਪੋਲਿਊਸ਼ਨ ਤੋਂ ਮੁਕਤੀ ਹੁੰਦੀ ਆ, ਹਰ ਚੀਜ਼ ਤੋਂ ਆਪਾਂ ਨੂੰ ਬਹੁਤ ਲਾਹੇਵੰਦ ਚੀਜ਼ ਆ ਜੇ ਕੋਈ ਪਰਾਲੀ ਦਾ ਹੱਲ ਨਿਕਲ ਆਵੇ ਤਾਂ।
ਤੇ ਅੱਜ ਕੁਝ ਲੈ ਕੇ ਚੱਲੇ ਹੋ ਅੰਦਰੋਂ?
ਹਾਂਜੀ ਹਾਂ, ਅਸੀਂ ਦੋ ਤਿੰਨ ਆਰਡਰ ਬੁੱਕ ਕਰਾਏ ਆ। ਮੇਰੇ ਨਾਲ ਗੁਰਵਿੰਦਰ ਸਿੰਘ ਜੀ ਨੇ ਹੰਬੜਾ ਤੋਂ, ਵਲੀਪੁਰ ਕਲਾਂ ਤੋਂ ਰੋਟਾਵੇਟਰ ਬੁੱਕ ਕਰਾਇਆ ਵਾ।
ਰੋਟਾਵੇਟਰ ਬੁੱਕ ਕਰਾਇਆ, ਤਵੀ ਵਾਲਾ ਜਿੱਦਾਂ ਬੁੱਕ ਕਰਾਇਆ।
ਅਸੀਂ ਤਵੀ ਵਾਲਾ ਤਵੀਆਂ ਵਾਲਾ ਜਿੰਦਾ ਬੁੱਕ ਕਰਾਇਆ ਵਾ, ਦੋ ਤਿੰਨ ਚੀਜ਼ਾਂ ਹੋਰ ਬਾਕੀ ਅਸੀਂ ਹਜੇ ਹੋਰ ਮੇਲਾ ਦੇਖਣਾ ਵਾ, ਹਜੇ ਮੇਲਾ ਬਾਕੀ ਦੇ ਦੇਖਣਾ।
ਅੱਛਾ, ਹੱਲੇ ਦੇਖਣਾ ਬਾਕੀ ਮੇਲਾ। ਠੀਕ। ਤੇ ਕਿਵੇਂ ਦਾ ਰਿਹਾ ਮੇਲਾ?
ਮੇਲਾ ਬਹੁਤ ਵਧੀਆ ਭਰਵਾਂ ਮੇਲਾ ਵਾ ਪੂਰਾ। ਇੱਥੇ ਲੋਕ ਬਹੁਤ ਬਹੁਤ ਦੂਰੋਂ ਦੂਰੋਂ ਕਿਸਾਨ ਜ਼ਿਮੀਂਦਾਰ ਭਰਾ ਸਾਰੇ ਆਏ ਹੋਏ ਆ ਦੇਖਣ ਲਈ। ਕੋਈ ਬੀਜ ਵੀ ਲੈ ਰਹੇ ਆ, ਬੀਜ 'ਤੇ ਵੀ ਬਹੁਤ ਰਸ਼ ਆ, ਸਟਾਲ 'ਤੇ ਦੇਖ ਕੇ ਆਏ ਆ। ਹੂੰ।
ਤੇ ਐਤਕੀ ਹਾਰਵੈਸਟਿੰਗ ਨੂੰ ਵੀ ਲੈ ਕੇ ਬੜਾ ਵਧੀਆ ਨਿਕਲਿਆ ਤੇ ਨਵੇਂ ਡਰੋਨ ਵੀ ਆਏ ਆ, ਕਹਿੰਦੇ ਕਿ ਜਿਹੜੇ ਪੈਸਟੀਸਾਈਡ ਜੇ ਛਿੜਕਣਾ ਹੋਵੇ ਤੇ ਕਿਸਾਨ ਨੂੰ ਖੇਤ 'ਚ ਨਹੀਂ ਜਾਣਾ ਪਊਗਾ ਤੇ ਉਹ ਆਪਣੇ ਆਪ ਹੀ ਡਰੋਨ ਦੇ ਰਾਹੀਂ ਛਿੜਕਿਆ ਜਾਊ।
ਹਾਂਜੀ, ਮੈਂ ਦੇਖਿਆ ਵੀ ਸਰਕਾਰ ਨੇ ਬਹੁਤ ਵਧੀਆ ਮਤਲਬ ਪ੍ਰੋਜੈਕਟ ਕੱਢੇ ਨੇ ਅਤੇ ਵਧੀਆ ਲਾਹੇਵੰਦ ਹੋਣਗੇ ਜ਼ਿਮੀਂਦਾਰਾਂ ਵਾਸਤੇ ਅਤੇ ਟਾਈਮ ਵੀ, ਸਮਾਂ ਵੀ ਬਚਤ ਹੋਏਗੀ, ਪੈਸਿਆਂ ਦੀ ਵੀ ਬਚਤ ਹੋਊਗੀ ਅਤੇ ਫਰਟੀਲਾਈਜ਼ਰ ਤੋਂ ਵੀ ਬਚਤ ਹੋਏਗੀ। ਜੋ ਆਪਾਂ ਕੀਟਨਾਸ਼ਕ ਦਵਾਈਆਂ ਤੋਂ ਬਚਾਅ ਕਰਨਾ ਚਾਹੁੰਦੇ ਹਾਂ, ਬਚਤ ਹੋਊਗੀ ਜ਼ਰੂਰ।
ਠੀਕ, ਤੇ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਕਿਸਾਨ ਅੰਦਰੋਂ ਖਰੀਦੀ ਕਰਕੇ ਨਿਕਲ ਰਹੇ, ਉਹਨਾਂ ਦਾ ਇਹੀ ਕਹਿਣਾ ਹੈ ਕਿ ਜਿਹੜੇ ਵੀ ਪੈਸਟੀਸਾਈਡ ਨੇ, ਉਹਨਾਂ ਦੇ ਛਿੜਕਣ ਲਈ ਜਿਹੜਾ ਅਸੀਂ ਲਾਹੇਵੰਦ ਚੀਜ਼ਾਂ ਅੰਦਰੋਂ ਮਿਲ ਰਹੀਆਂ ਨੇ ਤੇ ਕਿਤੇ ਨਾ ਕਿਤੇ ਹੁਣ ਕਿਸਾਨ ਮੇਲੇ ਨੂੰ ਵੀ ਭਰਵਾਂ ਹੁੰਗਾਰਾ ਮਿਲ ਰਿਹਾ। ਲੁਧਿਆਣਾ ਤੋਂ ਕੈਮਰਾ ਪਰਸਨ ਜਤਿਨ ਦੇ ਨਾਲ ਅਭਿਸ਼ੇਕ ਜਲੋਟਾ, S M Z News, Ludhiana.